ਦੇਖੋ, ਕੋਈ ਵੀ ਜਾਗਰਤੀ ਜਿਹੜੀ ਹੁੰਦੀ ਆ ਉਹਦੀ ਚਾਹੀਦੀ ਜਿਹਦੇ ਬਾਰੇ ਲੋਕਾਂ ਨੂੰ ਪਤਾ ਨਹੀਂ ਹੈਗਾ। ਲੋਕ ਤਾਂ ਆਪ ਮੰਗ ਕਰ ਰਹੇ ਵੀ ਤੁਸੀਂ ਨਸ਼ੇ ਬੰਦ ਕਰੋ, ਤੇ ਲੋਕ ਬਗੈਰ ਮਤਲਬ ਤੋਂ ਸਹਿਯੋਗ ਦੇਣ ਨੂੰ ਦੇ ਰਿਹਾ ਤਿਆਰ ਆ। ਔਰ ਬਹੁਤ ਸਾਰੀਆਂ ਜਿਹੜੀਆਂ ਨਸ਼ੇ ਵਿਰੋਧੀ ਕਮੇਟੀਆਂ, ਉਹ ਤਾਂ ਉਹਨੂੰ ਤਾਂ ਮਾਰ ਗਏ ਬਈ, ਹੁਣ ਤਾਂ ਉਹਨਾਂ 'ਚ ਕਈਆਂ ਦੀ ਮੌਤ ਹੋ ਗਈ। ਤਾਂ ਫਿਰ ਇਹ ਤੋਂ ਲੱਗਦਾ ਵੀ ਇਹਦੀ ਲੋੜ ਕੀ ਆ। ਇਹ ਤਾਂ ਫਿਰ ਇੱਕ ਜਿਹੜਾ ਇੱਕ ਮੀਡੀਆ ਟਰਾਇਲ ਨਹੀਂ, ਜਿਵੇਂ ਜਿਹਨੂੰ ਕਹਿੰਦੇ ਵੀ ਮੀਡੀਆ ਵਿੱਚ ਇੱਕ ਇਵੈਂਟ ਕਰਨਾ ਹੁੰਦਾ, ਇਹ ਤਾਂ ਇਵੈਂਟ ਕਰਦੇ ਆ। ਆਮ ਹਰਿਆਣਵੀ ਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤਾਂ ਪੰਜਾਬੀਆਂ ਨਾਲ ਇਕੱਠੇ ਹੋ ਕੇ ਲੜਨਾ ਪਸੰਦ ਕਰਦੇ ਆ, ਜਾਟ ਖਾਸ ਕਰਕੇ, ਵੀ ਭਾਈ ਇਹ ਮਾਰ ਰਹੇ ਸਾਨੂੰ, ਇਕੱਠੇ ਹੋ ਕੇ ਲੜਨਾ ਚਾਹੀਦਾ। ਉਹ ਜਿਹੜੀ ਏਕਤਾ ਉਸਰੀ ਹੋਈ ਨਾ ਪੰਜਾਬ ਹਰਿਆਣੇ ਦੀ, ਉਹ ਏਕਤਾ 'ਚ ਸੰਨ ਕਿੱਦਾਂ ਲਾਈ ਜਾਏ, ਇਹ ਬਿਆਨਬਾਜ਼ੀ ਉਹਨੂੰ ਠੇਸ ਪਹੁੰਚਾਉਣ ਲਈ ਆ। ਅਸੀਂ ਕਹਿੰਦੇ ਆ ਵੀ ਭਗਵੰਤ ਮਾਨ ਜੀ, ਤੁਹਾਡੇ ਕੋਲ ਵਿਧਾਨ ਸਭਾ ਵਾ, ਜੇ ਅਕਾਲੀਏ ਵੀ ਤੁਹਾਡੇ ਨਾਲ, ਕਾਂਗਰਸੀਏ ਵੀ, ਉੱਥੇ ਕਾਨੂੰਨ ਲਿਆਓ ਨਾ ਫਿਰ, ਤੁਹਾਡੇ ਕੋਲ ਤਾਕਤ ਆ, ਤੁਸੀਂ ਸਾਰੇ ਸਮਝੌਤੇ ਰੱਦ ਕਰਨ ਦੀ ਵੀ ਤੁਹਾਡੇ ਤੋਂ ਤਾਕਤ ਆ, ਕਰੋ ਫਿਰ ਮਾਂ ਦੇ ਪੁੱਤ ਦਾ ਦਲੇਰ ਦਾ ਪਤਾ ਲੱਗੇ, ਕਾਂਗਰਸੀਆਂ ਦਾ ਪਤਾ ਲੱਗੇ, ਅਕਾਲੀ ਦਲ ਦਾ ਵੀ ਪਤਾ ਲੱਗ ਜੇ। ਜਿਹੋ ਜਿਹਾ ਸਟੈਂਡ ਪ੍ਰਧਾਨ ਮੰਤਰੀ ਦਾ ਸੀ, ਉਹ ਜਦੋਂ ਪਹਿਲਗਾਮ ਹਮਲਾ ਹੋਇਆ ਉਹ ਉੱਥੋਂ ਛੱਡ ਕੇ ਆ ਗਏ ਸਾਊਦੀ ਅਰਬ ਚੋਂ। ਪੰਜਾ ਐਂ ਲੱਗਿਆ ਵੀ ਸਾਡੇ ਪ੍ਰਧਾਨ ਮੰਤਰੀ ਨੂੰ ਵੱਡੀ ਘਟਨਾ ਲੱਗਣ ਡਈ ਹੈ ਆ, ਪਰ ਉਹਨਾਂ ਬਿਹਾਰ ਦੀ ਰੈਲੀ ਨਹੀਂ ਛੱਡੀ। ਉਹ ਉੱਥੇ ਜਿਵੇਂ ਨਿਤਿਸ਼ ਕੁਮਾਰ ਤੇ ਹੱਸ ਕੇ ਗੱਲਾਂ ਕਰਨ ਡੇ, ਸਾਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਸੋਗ ਸੀ। ਇਹਦਾ ਮਤਲਬ ਇਹਦੇ ਇਹਦਾ ਲਾਹਾ ਰਾਜਨੀਤੀ ਕਰਕੇ ਲਿਆ ਜਾ ਰਿਹਾ। ਜੇ ਕਹੀਏ ਵੀ ਹਿੰਦੁਸਤਾਨ ਦੇ ਵਿੱਚੋਂ ਜਿਹੜਾ ਹਿੰਦੂ ਆ, ਹਿੰਦੂ ਕਿਸਾਨ ਦਾ ਕੀ ਹਾਲ ਆ, ਉਹਦਾ ਉਹਦਾ ਸਾਡੇ ਨਾਲੋਂ ਮੰਦਾ ਹਾਲ ਹੈ। ਜੇ ਕੋਈ ਹਜ਼ੂਰ ਸਾਹਿਬ ਗਿਆ ਤਾਂ ਦੇਖ ਲੇ, ਜੇ ਪਟਨਾ ਸਾਹਿਬ ਗਿਆ ਦੇਖ ਲੈ, ਯਾਨੀ ਉਹਦੀ ਤਰੱਕੀ ਕਿੰਨੀ ਆ। ਬੇਰੁਜ਼ਗਾਰ ਜੇ ਮੁਲਕ ਵਿੱਚ ਸਭ ਤੋਂ ਵੱਧ ਹਿੰਦੂ ਨੇ, ਤੇ ਸਭ ਤੋਂ ਵੱਧ ਬੇਰੁਜ਼ਗਾਰੀ ਕਿਹਨਾਂ ਦੀ ਆ? ਹਿੰਦੂਆਂ ਦੀ। ਜੇ ਰੇਲਵੇ ਦਾ ਪ੍ਰਾਈਵੇਟੇਸ਼ਨ ਹੋਇਆ, ਸਭ ਤੋਂ ਵੱਧ ਹਿੰਦੂ ਸੀ, ਸਭ ਤੋਂ ਵੱਧ ਬੇਰੁਜ਼ਗਾਰ ਕੌਣ ਹੋਏ? ਹਿੰਦੂ ਹੋਏ। ਕੇਂਦਰ ਮੁੱਦਿਆਂ ਨੂੰ ਸੁਲਝਾਉਣ ਦੀ ਬਜਾਏ ਧੱਕਾ ਕਰਦਾ, ਉਹ ਕੌਮੀ ਤਾਵਾਂ ਨੂੰ ਆਪੋ ਚ ਉਹਦੀ ਲੜਾਉਣ ਦਾ ਯਤਨ ਕਰਦਾ, ਸੂਬਿਆਂ ਨੂੰ। ਇਕੱਲਾ ਸਾਡਾ ਹੀ ਨਹੀਂ, ਸਾਊਥ ਇੰਡੀਆ 'ਚ ਵੀ ਪਾਣੀਆਂ ਦੇ ਨਾਂ ਤੇ ਜੰਗ ਲੜਾਈ, ਹੋਰ ਵੀ ਥਾਂ ਹੁਣ ਹੁਣ ਪਾਕਿਸਤਾਨ ਨਾਲ ਪਾਣੀਆਂ ਦੇ ਨਾਂ ਤੇ ਨਵੀਂ ਲੜਾਈ ਸ਼ੁਰੂ ਕਰਨਾ ਚਾਹੁੰਦੇ ਆ, ਉਹ ਲੜਾਈ ਕਰਾਉਣਾ ਚਾਹੁੰਦੇ ਆ। ਜਿੱਦਣ ਪੰਜਾਬ ਵਾਲੇ ਅਨੰਦਪੁਰ ਸਾਹਿਬ ਦੇ ਮਤੇ ਦੇ ਨਾਂ ਹੇਠ ਅਧਿਕਾਰ ਵੱਧ ਮੰਗਦੇ ਸੀ ਵੀ ਸੂਬਿਆਂ ਨੂੰ ਵੱਧ ਅਧਿਕਾਰ ਦਿਓ, ਉਦਣ ਕਹਿੰਦੇ ਉਹ ਵੱਖਵਾਦੀ ਆ। ਹੁਣ ਤਾਮਿਲਨਾਡੂ ਵੀ ਕਹਿੰਦਾ, ਪੱਛਮੀ ਬੰਗਾਲ ਵੀ ਕਹਿੰਦੇ। ਤੁਹਾਡਾ ਤੁਸੀਂ ਤਾਂ ਸੂਬਿਆਂ ਦੇ ਅਧਿਕਾਰਾਂ ਨੂੰ ਖੋਹ ਕੇ, ਚਾਹੇ ਜੀਐਸਟੀ ਹੋਵੇ, ਚਾਹੇ ਬੋਲੀ ਦਾ ਮਸਲਾ ਹੋਵੇ, ਚਾਹੇ ਸਾਡੀ ਐਜੂਕੇਸ਼ਨ ਦਾ ਇਸ਼ੂ ਹੋਵੇ, ਚਾਹੇ ਖੇਤੀ ਨੀਤੀ ਦਾ ਸਵਾਲ ਹੋਵੇ, ਖੇਤੀ ਵੀ ਸੂਬਿਆਂ ਦਾ ਵਿਸ਼ਾ, ਪਾਣੀ ਵੀ ਸੂਬਿਆਂ ਦਾ ਵਿਸ਼ਾ, ਤੁਸੀਂ ਕੇਂਦਰੀਕਰਨ ਕਰ ਰਹੇ ਜੇ। ਔਰ ਜੋ ਕੁ ਤੁਸੀਂ ਡੀਸੀ ਸਾਹਿਬਾਂ ਨੂੰ ਬੋਲਦਿਆਂ ਦੇਖਿਆ, ਉਹਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਡੇ ਖੇਤਾਂ 'ਚ ਅੱਗ ਲੱਗੀ ਆ ਕਿ ਨਹੀਂ ਲੱਗੀ, ਮੁਆਵਜ਼ਾ ਕੀ ਹੋ ਸਕਦਾ। ਇਹ ਤੋਂ ਮੈਂ ਕਹਿੰਦਾ ਜਿਹੜੇ ਕਹਿੰਦਾ ਵੀ ਗੁੱਡ ਗਵਰਨੈਂਸ ਆ, ਉਹ ਕਹਿੰਦਾ ਵੀ ਅਸੀਂ ਲੋਕਾਂ ਦਾ ਵਿਕਾਸ ਕਰਾਂਗੇ, ਉਹਦੀ ਨਲਾਇਕੀ ਦੇਖ ਲਓ ਉਹਦੇ ਆਈਏਐਸ ਅਫਸਰਾਂ ਤੋਂ ਵੀ ਆਹ ਡੀਸੀ ਜਿਹੜੇ ਬੈਠੇ ਨੇ ਇਹ ਤਨਖਾਹਾਂ ਹੀ ਲੈ ਰਹੇ ਨੇ, ਉਹਨਾਂ ਨੂੰ ਕੁਝ ਵੀ ਪਤਾ ਨਹੀਂ ਜਨਤਾ ਬਾਰੇ। ਚਲੋ ਜਨਰਲ ਭੈਣ, ਕੋਈ ਤੇਰੇ ਨਾਲ ਕੋਈ ਰੌਲਾ ਨਹੀਂ ਸਾਡਾ, ਠੀਕ ਹੈ। ਸਵਾਲ ਤੇ ਵੀ ਨਾ ਪਹਿਲਾਂ ਸਾਨੂੰ ਦੱਸੋ ਨਾ ਵੀ ਕਿਹੜਾ ਆ ਰਿਹਾ, ਫਿਰ ਤੁਸੀਂ ਡੀਸੀ ਦਾ ਨਾਮ ਲੈ ਕੇ ਡੀਸੀ ਲਿਆਉਂਦੇ ਹੋ ਤਾਂ ਠੀਕ ਨਹੀਂ ਨਾ ਹੈਗਾ।
Akaal channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਪਿੱਛੇ ਜੇ ਸ਼ੰਭੂ ਤੇ ਖਨੌਰੀ ਦੇ ਵਿੱਚ ਜੋ ਕੁਝ ਕਿਸਾਨਾਂ ਨਾਲ ਹੋਇਆ, ਉਹ ਦੀਆਂ ਤਸਵੀਰਾਂ ਤਕਰੀਬਨ ਲਗਾਤਾਰ ਅਸੀਂ ਉਹ ਦਿਖਾ ਲਈਆਂ। ਕਿਸਾਨ ਲਗਾਤਾਰ ਆਪਣਾ ਰੋਸ ਜ਼ਾਹਰ ਕਰ ਰਹੇ ਆ ਤੇ ਅੱਜ ਵੀ ਜਿੱਥੇ ਕਿ ਯੁੱਧ ਨਸ਼ਿਆਂ ਵਿਰੁੱਧ ਸੀ, ਵੱਡੇ ਪੱਧਰ ਦਾ ਪ੍ਰੋਗਰਾਮ ਸੀ ਅੱਜ। ਉਹ ਪ੍ਰੋਗਰਾਮ ਪਹਿਲੋਂ ਯੂਨੀਵਰਸਿਟੀ ਦੀ ਗਰਾਊਂਡ ਦੇ ਵਿੱਚ ਉਲੀਕਿਆ ਗਿਆ ਸੀ, ਵਿਰੋਧ ਹੋਣ ਕਾਰਨ ਫਿਰ ਖਾਲਸਾ ਕਾਲਜ ਦੇ ਵਿੱਚ ਉਸ ਗਰਾਊਂਡ 'ਚ ਹੋਣਾ ਸੀ ਅੱਜ, ਪਰ ਅੱਜ ਉਹ ਕੈਂਸਲ ਹੋ ਚੁੱਕਾ ਵਾ। ਉਹਦੇ ਕਾਰਨ ਕੀ ਸੀ, ਉਹਦੇ ਵਾਸਤੇ ਗੱਲਬਾਤ ਕਰਾਂਗੇ ਅਸੀਂ, ਕਿਉਂਕਿ ਇੱਕ ਪਾਸੇ ਇੱਕ ਵੱਡਾ ਇਕੱਠ ਸਰਕਾਰ ਵੱਲੋਂ ਕੀਤਾ ਜਾ ਰਿਹਾ ਸੀ, ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ। ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਡੇ ਨਾਲ ਆ, Sarwan Singh Pandher. ਗੁਰਫਤਿਹ ਸਾਂਝ ਕਰਦੇ ਹਾਂ। ਪੰਧੇਰ ਸਾਹਿਬ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਧੇਰ ਸਾਹਿਬ, ਕਾਰਨ ਕੀ ਲੱਗਦਾ ਤੁਹਾਨੂੰ ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਰੈਲੀ ਜਿਹੜੀ ਕੈਂਸਲ ਹੋ ਚੁੱਕੀ ਹੈ?
ਹਾਂ ਦੇਖੋ, ਸਿਆਸੀ ਮਨੋਰਥ ਹੁੰਦੇ ਆ ਕਿਸੇ ਵੀ ਪ੍ਰੋਗਰਾਮ ਦੇ। ਤੋ ਇਹ ਕਹਿੰਦੇ ਸੀ ਜਾਗਰਤ ਕਰਨਾ, ਪੰਚਾਇਤਾਂ ਨੂੰ ਸੱਦਿਆ ਗਿਆ, ਠੀਕ ਹੈ ਜੀ। ਫਿਰ ਕਹਿੰਦੇ ਸੀ ਲੌਂਗ ਮਾਰਚ ਕਰਨਾ, ਪਹਿਲਾਂ ਮੁੱਖ ਮੰਤਰੀ ਦਾ ਬਿਆਨ ਆ ਗਿਆ ਸੀ। ਦੇਖੋ, ਕੋਈ ਵੀ ਜਾਗਰਤੀ ਜਿਹੜੀ ਹੁੰਦੀ ਆ ਉਹਦੀ ਚਾਹੀਦੀ ਜਿਹਦੇ ਬਾਰੇ ਲੋਕਾਂ ਨੂੰ ਪਤਾ ਨਹੀਂ ਹੈਗਾ। ਲੋਕ ਤਾਂ ਆਪ ਮੰਗ ਕਰ ਰਹੇ ਵੀ ਤੁਸੀਂ ਨਸ਼ੇ ਬੰਦ ਕਰੋ, ਤੇ ਲੋਕ ਬਗੈਰ ਮਤਲਬ ਤੋਂ ਸਹਿਯੋਗ ਦੇਣ ਨੂੰ ਦੇ ਰਿਹਾ ਤਿਆਰ ਆ। ਔਰ ਬਹੁਤ ਸਾਰੀਆਂ ਜਿਹੜੀਆਂ ਨਸ਼ੇ ਵਿਰੋਧੀ ਕਮੇਟੀਆਂ, ਉਹ ਤਾਂ ਉਹਨੂੰ ਤਾਂ ਮਾਰ ਗਏ ਬਈ, ਹੁਣ ਤਾਂ ਉਹਨਾਂ 'ਚ ਕਈਆਂ ਦੀ ਮੌਤ ਹੋ ਗਈ। ਤਾਂ ਫਿਰ ਇਹ ਤੋਂ ਲੱਗਦਾ ਵੀ ਇਹਦੀ ਲੋੜ ਕੀ ਆ। ਇਹ ਤਾਂ ਫਿਰ ਇੱਕ ਜਿਹੜਾ ਇੱਕ ਮੀਡੀਆ ਟਰਾਇਲ ਨਹੀਂ, ਜਿਵੇਂ ਜਿਹਨੂੰ ਕਹਿੰਦੇ ਵੀ ਮੀਡੀਆ ਵਿੱਚ ਇੱਕ ਇਵੈਂਟ ਕਰਨਾ ਹੁੰਦਾ, ਇਹ ਤਾਂ ਇਵੈਂਟ ਕਰਦੇ ਆ।
ਕਰੋੜਾਂ ਰੁਪਏ ਦਾ ਖਰਚਾ ਵੀ ਇਹਨਾਂ ਦੇ ਉੱਤੇ।
ਬਿਲਕੁਲ, ਉਹ ਲੱਗ ਗਿਆ ਜੀ, ਉਹ ਪ੍ਰਬੰਧ ਤਾਂ ਹੋ ਗਏ, ਸਿਕਿਉਰਿਟੀ ਖੜੀ ਰਹੀ ਆ, ਸਟੇਜ ਸਾਰੀ ਬਣ ਗਈ, ਉਹ ਨਜਾਇਜ਼ ਹੀ ਚਲਾ ਗਿਆ ਕਰੋੜਾਂ ਰੁਪਈਏ।
ਬੋਰਡ ਲੱਗੇ ਸੀ, ਇਸ਼ਤਿਹਾਰ ਲਾਏ ਗਏ,
ਬਿਲਕੁਲ ਬਿਲਕੁਲ ਸਭ ਪੂਰਾ। ਉਹਨਾਂ ਨੇ ਫਿਰ ਗਿਣਤੀ ਮਿੰਤੀ ਕੀਤੀ ਨਾ ਵੀ ਅੰਮ੍ਰਿਤਸਰ ਜਾ ਕੇ ਫਾਇਦਾ ਹੋਊ ਕਿ ਜਿਹੜਾ ਨਵਾਂ ਸੱਪ ਕੱਢਿਆ ਇੱਧਰ ਫਾਇਦਾ ਹੋਊ।
ਨਵਾਂ ਸੱਪ ਕਿਹੜਾ ਕੱਢਤਾ ਜੀ?
ਉਹ ਬੀਬੀਐਮਬੀ ਵਾਲਾ
ਬੀਬੀਐਮਬੀ ਦਾ ਮੁੱਦਾ ਚੱਲ ਰਿਹਾ, ਪਾਣੀ ਜਿਹੜਾ ਹਰਿਆਣਾ ਮੰਗ ਰਿਹਾ।
ਉਹਨਾਂ ਨੂੰ ਲੱਗਿਆ ਵੀ ਯਾਰ ਆਹ ਠੀਕ ਆ, ਇਹ ਫੁੱਟ ਵੀ ਪਾਉਂਦਾ ਵਾ, ਰੌਲਾ ਵੀ ਨਵਾਂ, ਇਹ ਜ਼ਿਆਦਾ ਚੈਨਲ ਚੱਕਣ ਡਏ ਆ, ਠੀਕ ਆ। ਉਹਦੇ ਨਾਲ ਜਿਹੜਾ ਉੱਤੇ ਇਲਜ਼ਾਮ ਲੱਗ ਰਿਹਾ, ਲੱਗਾ ਨਹੀਂ ਹੈਗਾ ਵੀ ਉਹ ਕੇਂਦਰ ਨਾਲ ਰਲਿਆ, ਉਹਨੂੰ ਲੱਗਦਾ ਵੀ ਉਹ ਵੀ ਮੇਰਾ ਧੁੱਪ ਜੂ, ਸ਼ਾਇਦ ਮੈਂ ਚੀਚੀ ਨੂੰ ਲਹੂ ਲਾ ਕੇ ਸ਼ਾਇਦ ਸ਼ਹੀਦ ਹੋ ਜਾ। ਇਸ ਕਰਕੇ ਉਹਨੇ ਬਾਈ ਦੇਖੋ, ਤੁਸੀਂ ਇਹ ਵੀ ਲਾ ਲਓ ਵੀ ਸ਼ਾਮੀ ਸਰਕਾਰ ਨੂੰ ਪਤਾ ਹੁੰਦਾ ਵੀ ਮੀਂਹ ਪੈਣਾ, ਸਰਕਾਰ ਦੇ ਇੰਨੀ ਤਾਂ ਬਰੋਡਕਾਸਟਿੰਗ ਹੁੰਦੀ ਆ ਵੀ ਕੁਛ ਸਮਾਂ ਮੌਸਮ ਬਾਰੇ ਦੋ ਚਾਰ ਘੰਟਿਆਂ ਬਾਅਦ ਪਤਾ ਲੱਗ ਜੇ। ਉਹਨੂੰ ਇਹ ਵੀ ਪਤਾ ਹਵਾ ਕਿੱਡੀ ਜ਼ੋਰ ਨਾਲ ਵਗਣੀ ਹੈ। ਪਤਾ ਤਾਂ ਲੱਗ ਗਿਆ ਪ੍ਰੋਗਰਾਮ ਜੇ ਬਰਸ- ਮੌਸਮ ਕਰਕੇ ਕੈਂਸਲ ਹੁੰਦਾ ਤਾਂ ਸ਼ਾਮੀ ਹੋ ਜਾਣਾ ਸੀ, ਵੀ ਕੈਂਸਲ ਵੀ ਨਹੀਂ ਆ ਜਾਣਾ। ਫਿਰ ਸਵੇਰ ਸੱਤ ਵਜੇ ਤੱਕ ਤਾਂ ਫੋਰਸ ਲੱਗੀ ਰਹੀ।
ਫੋਰਸਾਂ ਵੀ ਭਾਰੀ ਤਾਦਾਦ ਦੇ ਵਿੱਚ ਸੀ, ਤਕਰੀਬਨ ਛਾਉਣੀ ਪੁਲਿਸ ਛਾਉਣੀ ਬਣਿਆ ਹੋਇਆ।
ਬਿਲਕੁਲ, ਉਹਦੇ 'ਚੋਂ ਫਿਰ ਜਿਹੜਾ ਸੋਚ ਕੇ ਫੈਸਲਾ ਹੋਇਆ ਸਵੇਰੇ ਇਸ ਵਕਤ ਵੀ ਨਹੀਂ ਵੀ ਅੰਮ੍ਰਿਤਸਰ ਜਾਇਆ, ਫਿਰ ਜੇ ਕਿਸਾਨਾਂ ਦਾ ਵਿਰੋਧ ਆਇਆ ਤੇ ਫਿਰ ਜਿਹੜੀ ਆਪਾਂ ਨੁਕਸਾਨ ਪਹੁੰਚਾਇਆ ਮੋਰਚੇ ਨੂੰ ਉਹ ਮੁੱਦਾ ਉੱਭਰੂਗਾ, ਟਰਾਲੀ ਚੋਰਾਂ ਦੇ ਨਾਅਰੇ ਲੱਗ ਜਾਣਗੇ।
ਤੇ ਕੀ ਸਵਾਲ ਹੋਣੇ ਸੀ ਤੁਹਾਡੇ, ਸਵਾਲ ਕੀ ਹੋਣੇ ਸੀ?
ਨਹੀਂ, ਸਪਸ਼ਟ ਹੀ ਅਸੀਂ ਕਰਨਾ ਸੀ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਦੱਸੋ ਤੁਹਾਡੇ ਸ਼ੰਭੂ ਤੇ ਖਨੌਰੀ ਮੋਰਚੇ ਚੱਲਣ ਨਾਲ ਤੁਹਾਡੀ ਮਜਬੂਰੀ ਕੀ ਸੀ?
ਜਾਂ ਤੁਹਾਡੇ ਤੇ ਦਬਾਅ ਕਿੰਨਾ ਪਾਇਆ? ਜੇ ਪੈ ਵੀ ਰਿਹਾ ਸੀ ਤੇ ਕਿਸਾਨ ਲੀਡਰ ਨਾਲ ਕਿਹੜੀ ਗੱਲਬਾਤ ਤੁਸੀਂ ਕੀਤੀ? ਜੇ ਅਸੀਂ ਸੈਂ ਤੁਸੀਂ ਵੀ ਕਹਿੰਦੇ ਸੈਂਟਰ ਨਾਲ ਚੱ- ਲੜ ਰਹੇ ਹਾਂ, ਸਾਡੇ ਵਾਲੇ ਪਾਸੋਂ ਤਾਂ ਰਾਹ ਖੁੱਲ੍ਹੇ ਹੀ ਸੀ। ਉਹ ਕਹਿ ਦੱਸਣ ਸਾਨੂੰ ਵੀ ਸੈਂਟਰ ਵਾਲੇ ਸਾਡੇ ਵਾਲੇ ਪਾਸੋਂ ਰਾਹ ਕਦੋਂ ਬੰਦ ਸੀ? ਤਾਂ ਇਹ ਸਵਾਲ ਅਸੀਂ ਨੈ- ਕਰਨੇ ਸੀ ਇਹਨਾਂ ਨੂੰ ਵੀ ਇਹਦਾ ਜਵਾਬ ਦਿਓ।
ਤੇ ਰਾਹ ਤੇ ਅੱਜ ਵੀ ਬੰਦ ਹੋਣ ਦੀਆਂ ਗੱਲਾਂ ਹੋ ਰਹੀਆਂ। ਹਰਿਆਣਾ ਕਹਿੰਦਾ ਰਸਤਾ ਫੇਰ ਬੰਦ ਕਰ ਦਾਂਗੇ ਜੇ ਪਾਣੀ ਪੰਜਾਬ ਨੇ ਨਾ ਦਿੱਤਾ ਤੇ, ਕਿਉਂਕਿ B B M B ਦਾ ਮੁੱਦਾ ਜਿਹੜਾ ਚੱਲ ਰਿਹਾ।
ਹਾਂ ਦੇਖੋ, ਉਹ ਉਹ ਭਾਜਪਾ ਦੇ ਅ, ਭਾਜਪਾ ਦੇ ਆਗੂ ਇਹ ਜ਼ਹਿਰ ਤਾਂ ਹਰਿਆਣਵੀ ਚ ਫੈਲਾਉਣਗੇ।
ਇਨੈਲੋ ਦਾ ਵੀ ਵੱਡਾ ਲੀਡਰ ਆ, ਇਨੈਲੋ ਦੇ ਵੱਡੇ ਲੀਡਰ ਵੀ ਕਹਿ ਰਹੇ ਆ।
ਹਾਂ, ਇਨੈਲੋ ਨੂੰ ਵੀ ਲੱਗਾ ਉਹ ਵੀ ਆਧਾਰ ਤੇ ਮੁੱਕ ਗਿਆ, ਹੁਣ ਤੇ ਕੋਈ ਪੁੱਛਦਾ ਨਹੀਂ ਹੈਗਾ ਸਾਨੂੰ। ਬਾਦਲਾਂ ਵਾਂਗ ਉਹ ਖੁੱਡੇ ਲਾਈਨ ਲੱਗੇ ਆ। ਉਹ ਆਂਹਦੇ ਨੇ ਵੀ ਇਹੀ ਬਿਆਨ ਦੇ ਕੇ ਹੁਣ ਅਸੀਂ ਕਿਤੇ ਲੋਕਾਂ 'ਚ ਕਾਮਯਾਬ ਹੋ ਜਾਈਏ। ਹਰਿਆ ਆਮ ਹਰਿਆਣਵੀ ਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਤਾਂ ਪੰਜਾਬੀਆਂ ਨਾਲ ਇਕੱਠੇ ਹੋ ਕੇ ਲੜਨਾ ਪਸੰਦ ਕਰਦੇ ਆ, ਜਾਟ ਖਾਸ ਕਰਕੇ, ਵੀ ਭਾਈ ਇਹ ਮਾਰ ਰਹੇ ਸਾਨੂੰ, ਇਕੱਠੇ ਹੋ ਕੇ ਲੜਨਾ ਚਾਹੀਦਾ। ਉਹ ਜਿਹੜੀ ਏਕਤਾ ਉਸਰੀ ਹੋਈ ਨਾ ਪੰਜਾਬ ਹਰਿਆਣੇ ਦੀ, ਉਹ ਏਕਤਾ 'ਚ ਸੰਨ੍ਹ ਕਿੱਦਾਂ ਲਾਈ ਜਾਏ, ਇਹ ਬਿਆਨਬਾਜ਼ੀ ਉਹਨੂੰ ਠੇਸ ਪਹੁੰਚਾਉਣ ਲਈ ਆ।
ਇੱਕ ਪਾਸੇ ਸ਼ੰਭੂ ਮੋਰਚਾ ਚੁੱਕਿਆ ਗਿਆ, ਖਨੌਰੀ ਮੋਰਚਾ ਚੁੱਕਿਆ ਜਾਂਦਾ ਵਾ, ਇੱਕ ਪਾਸੇ ਪਹਿਲਗਾਮ ਦੇ ਵਿੱਚ ਘਟਨਾ ਹੋ ਜਾਂਦੀ ਆ, ਇਧਰਲੇ ਪਾਸੇ ਅਟਾਰੀ ਵਾਹਗਾ ਬੰਦ ਕਰਤਾ ਜਾਂਦਾ, ਇਧਰਲੇ ਪਾਸੇ ਧਮਕੀਆਂ ਆ ਰਹੀਆਂ ਕਿ ਤੁਸੀਂ ਪਾਣੀ ਨਾ ਦਿੱਤਾ ਤੇ ਅਸੀਂ ਹਰਿਆਣੇ ਦਾ ਰਸਤਾ ਬੰਦ ਕਰ ਦਾਂਗੇ।
ਹਾਂ ਦੇਖੋ, ਮੈਂ ਉਸੇ ਕਰਕੇ ਕਹਿੰਦਾ ਵੀ ਭਾਜਪਾ ਦੀ ਤੇ ਅ, ਇੱਕ ਪਾਲਿਸੀ ਆ ਨਾਗਪੁਰ ਦੀ ਵੀ ਉਹ ਇਲਾਕਾ ਇਲਾਕਾਈ ਮੰਗਾਂ, ਇਲਾਕੇ ਨੂੰ ਦੂਜੇ ਇਲਾਕੇ ਨਾਲ ਕਿਵੇਂ ਭੇੜਨਾ। ਜਿਵੇਂ ਮਣੀਪੁਰ ਦੇ ਵਿੱਚ ਦੋ ਸਮੁਦਾਇ ਸੀ ਇਹਨਾਂ ਭੇੜ ਤੇ, ਠੀਕ ਹੈ, ਉਹ ਭੇੜ ਕੇ ਮਰੇ। ਹਾਂ, ਇਹ ਰਾਜ ਭੇੜੇ ਜਾ ਰਹੇ, ਲ- ਲੜਾਕੇ ਆ ਨਾ, ਇੱਕ ਇਹ ਪੁਰਾਣਾ ਪੰਜਾਬ ਆ ਨਾ ਇੱਥੇ ਇੱਥੇ ਹਾਂ ਬਿਲਕੁਲ, ਤੇ ਵੰਗਾਰ ਹੀ ਇੱਥੋਂ ਆਉਂਦੀ ਆ, ਭਿੜਦੇ ਆ ਸੈਂਟਰ ਨਾਲ। ਦੇਖੋ ਨਾ ਤੁਸੀਂ ਆਰਐਸਐਸ ਨੂੰ ਦੇਖੋ, ਜਾਟ ਭਿੜੇ ਇਹਦੇ ਨਾਲ, ਇਹਨਾਂ ਜਾਟਾਂ ਵਿਰੁੱਧ ਨੈਰੇਟਿਵ ਬਣਾਇਆ। ਪਟੇਲ ਭਿੜੇ ਇਹਨਾਂ ਨਾਲ, ਇਹਨਾਂ ਪਟੇਲਾਂ ਵਿਰੁੱਧ, ਮਰਾਠੇ ਇਹਦੇ ਨਾਲ ਭਿੜੇ, ਮਰਾਠਿਆਂ ਨੂੰ ਖਿੰਡਾਇਆ। ਤੋ ਜਿਹੜੇ ਭਿੜਦੇ ਆ ਉਸ ਕੌਮ ਨੂੰ ਖਿੰਡਾਉਂਦੇ ਆ ਵੀ ਇਹਨੂੰ ਖਿੰਡਾਉਣਾ। ਇੱਥੇ ਉਹਨਾਂ ਦਾ ਮਨੋਰਥ ਪੂਰਾ ਹੋ ਰਿਹਾ ਵੀ ਇਹ ਇਹ ਇਲਾਕੇ ਚੋਂ ਵੰਗਾਰ ਆਉਂਦੀ ਆ ਤੇ ਇਹਨੂੰ ਆਪਸੀ ਫੁੱਟ ਪਾਓ। ਇਹ ਤਾਂ ਕੇਂਦਰ ਕਰਦਾ ਰਹਿੰਦਾ। ਹੁਣ ਉਹਦੇ 'ਚ ਪੰਜਾਬ ਵੀ ਰਲ ਗਿਆ ਵੀ ਅਸੀਂ ਵੀ ਇਹ ਗੇਮ ਪਲਾਨ ਕਰਕੇ ਵੀ ਵੀ ਤੇ ਸੌਖਾ ਵਾ, ਨਾ ਕੁਝ ਦੇਣਾ ਪੈਂਦਾ। ਹੁਣ ਮੋਦੀ ਜੀ ਆਏ ਆ, ਕਿੰਨਾ ਚਿਰ ਹੋ ਗਿਆ? ਜੇ ਕਹੀਏ ਵੀ ਹਿੰਦੁਸਤਾਨ ਦੇ ਵਿੱਚੋਂ ਜਿਹੜਾ ਹਿੰਦੂ ਆ, ਹਿੰਦੂ ਕਿਸਾਨ ਦਾ ਕੀ ਹਾਲ ਆ, ਉਹਦਾ ਉਹਦਾ ਸਾਡੇ ਨਾਲੋਂ ਮੰਦਾ ਹਾਲ ਹੈ। ਜੇ ਕੋਈ ਹਜ਼ੂਰ ਸਾਹਿਬ ਗਿਆ ਤਾਂ ਦੇਖ ਲੇ, ਜੇ ਪਟਨਾ ਸਾਹਿਬ ਗਿਆ ਦੇਖ ਲੈ, ਯਾਨੀ ਉਹਦੀ ਤਰੱਕੀ ਕਿੰਨੀ ਆ। ਬੇਰੁਜ਼ਗਾਰ ਜੇ ਮੁਲਕ ਵਿੱਚ ਸਭ ਤੋਂ ਵੱਧ ਹਿੰਦੂ ਨੇ ਤੇ ਸਭ ਤੋਂ ਵੱਧ ਬੇਰੁਜ਼ਗਾਰੀ ਕਿਹਨਾਂ ਦੀ ਆ? ਹਿੰਦੂਆਂ ਦੀ। ਜੇ ਰੇਲਵੇ ਦਾ ਪ੍ਰਾਈਵੇਟੇਸ਼ਨ ਹੋਇਆ, ਸਭ ਤੋਂ ਵੱਧ ਹਿੰਦੂ ਸੀ, ਸਭ ਤੋਂ ਵੱਧ ਬੇਰੁਜ਼ਗਾਰ ਕੌਣ ਹੋਏ? ਹਿੰਦੂ ਹੋਏ। ਜੇ ਪੂਰੇ ਉੜੀਸਾ ਜਾਂ ਬਿਹਾਰ ਜਾਂ ਝਾਰਖੰਡ ਦੀਆਂ ਖਦਾਨਾਂ ਪ੍ਰਾਈਵੇਟ ਜਿੱਥੋਂ ਕੋਲਾ ਨਿਕਲਦਾ ਦਿੱਤੀਆਂ ਕਾਰਪੋਰੇਟਾਂ ਨੂੰ, ਤੇ ਸਭ ਤੋਂ ਰੁਜ਼ਗਾਰ ਕਿਹਨਾਂ ਦਾ ਖੁੱਸਿਆ? ਹਿੰਦੂਆਂ ਦਾ। ਉਹ ਬਸ ਬਾਈ ਇਕੱਲਾ ਧਰਮਾਂ ਦੀ ਰਾਜਨੀਤੀ ਕਰਕੇ ਦੇਣਾ ਤੇ ਨਹੀਂ ਕੁਛ ਚਾਹੁੰਦਾ।
ਤੇ ਇਹਨੂੰ ਵੀ ਲੱਗਿਆ ਆਮ ਆਦਮੀ ਨੂੰ ਵੀ ਮੋਦੀ ਸਾਹਿਬ ਤੀਜੀ ਵਾਰ ਆ ਗਿਆ, ਦਿੱਤਾ ਦੁੱਤਾ ਇਹਨੇ ਕੁਛ ਨਹੀਂਗਾ। ਤੇ ਮੈਂ ਵੀ ਆਹ ਫੁੱਟ ਪਾਉਣ ਵਾਲੀ ਵੇਖਾਂ ਨਾ ਥਿਊਰੀ ਵੀ ਇਹ ਠੀਕ ਹੈ, ਦੇਣਾ ਵੀ ਕੁਛ ਨਹੀਂ ਪੈਂਦਾ, ਤੇ ਲੋਕ ਆਪੋ ਚੋਂ ਦੀ ਲੜੀ ਜਾਂਦੇ ਆ।
B B M B ਮੁੱਦੇ ਦੀ ਆਪਾਂ ਗੱਲ ਕਰੀਏ ਤੇ ਡਾਇਰੈਕਟਰ ਬਦਲ ਦਿੱਤੇ ਜਾਂਦੇ ਆ, ਸਕੱਤਰ ਬਦਲ ਦਿੱਤੇ ਜਾਂਦੇ ਆ, ਬੇਸ਼ੱਕ ਸਕੱਤਰ ਹੁਣ ਫਿਰ ਉਹ ਲਾ ਦਿੱਤਾ ਗਿਆ ਵਾ ਕਿ ਸੁਣ ਚ ਆ ਰਿਹਾ। ਇਹ 'ਚ ਕੀ ਲੱਗਦਾ, ਰਾਜਨੀਤੀ ਹੋ ਰਹੀ ਆ? ਉਹਦੇ 'ਚ ਆਮ ਆਦਮੀ ਪਾਰਟੀ ਵੱਡਾ ਸਟੈਂਡ ਲੈ ਰਹੀ ਆ। ਪੰਜਾਬ ਦੀ ਸਰਬ ਪਾਰਟੀ ਮੀਟਿੰਗ ਹੋਈ ਸੀ, ਜਿਹਦਾ ਕਰਕੇ ਸ਼ਾਇਦ ਅੱਜ ਵਾਲੀ ਇਹ ਰੈਲੀ ਵੀ ਕੈਂਸਲ ਹੋਈ ਹੈ। ਸ਼ਾਇਦ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਅੱਜ ਉਸ ਰੈਲੀ 'ਚ ਇਕਜੁੱਟਤਾ ਵੀ ਹੋਈ ਹੈ।
ਨਹੀਂ ਦੇਖੋ, ਜਿਹੋ ਜਿਹਾ ਸਟੈਂਡ ਪ੍ਰਧਾਨ ਮੰਤਰੀ ਦਾ ਸੀ, ਉਹ ਜਦੋਂ ਪਹਿਲਗਾਮ ਹਮਲਾ ਹੋਇਆ ਉਹ ਉੱਥੋਂ ਛੱਡ ਕੇ ਆ ਗਏ ਸਾਊਦੀ ਅਰਬ ਚੋਂ। ਪੰਜਾ ਐਂ ਲੱਗਿਆ ਵੀ ਸਾਡੇ ਪ੍ਰਧਾਨ ਮੰਤਰੀ ਨੂੰ ਵੱਡੀ ਘਟਨਾ ਲੱਗਣ ਡਈ ਆ। ਅ ਪਰ ਉਹਨਾਂ ਬਿਹਾਰ ਦੀ ਰੈਲੀ ਨਹੀਂ ਛੱਡੀ। ਉਹ ਉੱਥੇ ਜੇ ਜਿਵੇਂ ਨਿਤਿਸ਼ ਕੁਮਾਰ ਤੇ ਹੱਸ ਕੇ ਗੱਲਾਂ ਕਰਨ, ਸਾਨੂੰ ਤਾਂ ਨਹੀਂ ਲੱਗਦਾ ਇਹਨਾਂ ਨੂੰ ਕੋਈ ਸੋਗ ਸੀ। ਇਹਦਾ ਮਤਲਬ ਇਹਦੇ ਇਹਦਾ ਲਾਹਾ ਰਾਜਨੀਤੀ ਕਰਕੇ ਲਿਆ ਜਾ ਰਿਹਾ। ਤੇ B B M B ਵੀ ਉਹੀ ਆ ਵੀ ਲੂੰਬੜ ਚਾਲਾਂ ਜਿਹੜੀਆਂ ਚੱਲੀਆਂ ਜਾਣ ਡੀਆਂ ਨਾ, ਇਹ ਇਹ ਕੇਂਦਰ ਦੇ ਇਸ਼ਾਰੇ ਤੋਂ ਭਾਈ ਇਹ ਬੰਦਾ ਬੋਲ ਵੀ ਨਹੀਂ ਸਕਦਾ। ਜੇ ਬੋਲਣ ਜੋਗਾ ਹੁੰਦਾ ਤੇ ਪੋਲੂਸ਼ਨ ਐਕਟ ਦੇ ਵਿੱਚ ਗੋਡੇ ਕੋ ਟੇਕ ਦਿੰਦਾ ਕੇਂਦਰ ਦੇ ਅਗਾੜੀ, ਬੋਲੀ ਵਾਲੇ ਮਸਲੇ ਤੇ ਉਹਨਾਂ ਦੇ ਅਗਾੜੀ ਗੋਡੇ ਕੋ ਟੇਕ ਦਿੰਦਾ। ਇਹ ਤਾਂ ਉਹਨਾਂ ਦੇ ਥੱਲੇ ਲੱਗਾ ਹੋ ਗਿਆ, ਕਿਸਾਨਾਂ ਵਾਲੇ ਮੁੱਦੇ ਤੇ ਗੋਡੇ ਕੋ ਟੇਕਦਾ। ਇਹ ਇਹ ਕੋਈ ਲੜਨ ਲੁੜਨ ਵਾਲਾ ਨਹੀਂ ਹੈਗਾ। ਇਹ ਹੁਣ ਆਪਣੀ ਜਿਹੜਾ ਅਕਸ ਖਰਾਬ ਹੋਇਆ ਨਾ, ਉਹਨੂੰ ਸੁਧਾਰਨ ਦੇ ਵਿੱਚ ਲੱਗਾ ਹੋਇਆ।
ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਇਕਜੁੱਟਤਾ ਹੋਇਆ ਇਸ ਟਾਈਮ ਤੇ। ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸੈਂਟਰ 'ਚ ਬਹਿੰਦੇ ਆ, ਕਹਿੰਦੇ ਸੀ ਇਕਜੁੱਟ ਆ ਪਾਣੀ ਦੇ ਮੁੱਦੇ ਤੇ ਅਸੀਂ ਸਾਰੇ।
ਦੇਖੋ ਦੇਖੋ ਜਿੱਥੋਂ ਤੱਕ ਪਾਣੀਆਂ ਦਾ ਸਵਾਲ ਹੈ, ਇੱਕ ਸੰਵੇਦਨਸ਼ੀਲ ਮੁੱਦਾ ਪੰਜਾਬ ਦੇ ਅੰਦਰ। ਪੰਜਾਬ ਇਹਨੂੰ ਸਮਝਦਾ ਅਫੈਕਟਡ ਵੀ ਜਿਵੇਂ ਕੌਮਾਂਤਰੀ ਰਿਪੇਰੀਅਨ ਕਾਨੂੰਨ ਆ, ਉਹਦੇ ਆਧਾਰ ਤੇ ਪੰਜਾਬੀਆਂ ਦੀ ਸਦਾ ਮੰਗ ਰਹੀ ਵੀ ਇਸ ਮਸਲੇ ਨੂੰ ਤੁਸੀਂ ਸੁਲਝਾਓ। ਕੇਂਦਰ ਮੁੱਦਿਆਂ ਨੂੰ ਸੁਲਝਾਉਣ ਦੀ ਬਜਾਏ ਧੱਕਾ ਕਰਦਾ, ਉਹ ਕੌਮੀਤਾਵਾਂ ਨੂੰ ਆਪੋ ਚ ਉਹਦੀ ਲੜਾਉਣ ਦਾ ਯਤਨ ਕਰਦਾ, ਸੂਬਿਆਂ ਨੂੰ। ਇਕੱਲਾ ਸਾਡਾ ਹੀ ਨਹੀਂ, ਸਾਊਥ ਇੰਡੀਆ 'ਚ ਵੀ ਪਾਣੀਆਂ ਦੇ ਨਾਂ ਤੇ ਜੰਗ ਲੜਾਈ, ਹੋਰ ਵੀ ਥਾਂ। ਹੁਣ ਹੁਣ ਪਾਕਿਸਤਾਨ ਨਾਲ ਪਾਣੀਆਂ ਦੇ ਨਾਂ ਤੇ ਨਵੀਂ ਲੜਾਈ ਸ਼ੁਰੂ ਕਰਨਾ ਚਾਹੁੰਦੇ ਆ, ਉਹ ਲੜਾਈ ਕਰਾਉਣਾ ਚਾਹੁੰਦੇ ਆ। ਮਸਲੇ ਦਾ ਹੱਲ ਅਸੀਂ ਕਹਿੰਦੇ ਆ ਵੀ ਭਗਵੰਤ ਮਾਨ ਜੀ, ਤੁਹਾਡੇ ਕੋਲ ਵਿਧਾਨ ਸਭਾ ਵਾ, ਜੇ ਅਕਾਲੀਏ ਵੀ ਤੁਹਾਡੇ ਨਾਲ, ਕਾਂਗਰਸੀਏ ਵੀ, ਉੱਥੇ ਕਾਨੂੰਨ ਲਿਆਓ ਨਾ ਫਿਰ। ਫਿਰ ਤੁਹਾਡੇ ਕੋਲ ਤਾਕਤ ਆ, ਤੁਸੀਂ ਸਾਰੇ ਸਮਝੌਤੇ ਰੱਦ ਕਰਨ ਦੀ ਵੀ ਤੁਹਾਡੇ ਤੋਂ ਤਾਕਤ ਆ। ਕਰੋ ਫਿਰ, ਮਾਂ ਦੇ ਪੁੱਤ ਦਾ ਦਲੇਰ ਦਾ ਪਤਾ ਲੱਗੇ, ਕਾਂਗਰਸੀਆਂ ਦਾ ਪਤਾ ਲੱਗੇ, ਅਕਾਲੀ ਦਲ ਦਾ ਵੀ ਪਤਾ ਲੱਗ ਜੇ।
ਚਾਰ ਤਰੀਕ ਦੀ ਜਿਹੜੀ ਮੀਟਿੰਗ ਸੀ, ਚਾਰ ਨੂੰ ਮੀਟਿੰਗ ਸੀ, ਉਹਦੇ ਵਿੱਚ ਕੇਂਦਰ ਦੀ ਚਿੱਠੀ ਤੁਹਾਡੇ ਕੋਲ ਪਹੁੰਚ ਗਈ ਆ। ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ?
ਹਾਂ ਦੇਖੋ, ਇਹ ਤਾਂ ਦੋ ਫੋਰਮ ਫੈਸਲਾ ਕਰਨਗੇ। ਜਿਹੜੀਆਂ ਗੱਲਾਂ ਕੇਂਦਰ ਨੇ ਚਿੱਠੀ 'ਚ ਕਹੀਆਂ ਨੇ, ਉਹ ਨੈਤਿਕ ਤੌਰ ਤੇ ਉਹਨਾਂ ਨੂੰ ਕੋਈ ਹੱਕ ਨਹੀਂ। ਪੰਜਾਬ ਲੜਿਆ ਫੈਡਰਲ ਢਾਂਚੇ ਲਈ, ਜਿਹੜਾ ਚਿੱਠੀ 'ਚ ਲਿਖਦੇ ਨੇ। ਚਿੱਠੀ 'ਚ ਇਹ ਕਹਿੰਦੇ ਨੇ ਕਿਉਂਕਿ ਇੱਕ ਸੰਘੀ ਢਾਂਚਾ ਵਾ ਸਾਡੇ ਮੁਲਕ 'ਚ ਤੇ ਸੂਬੇ ਦੀ ਸਰਕਾਰ ਦਾ ਹੱਕ ਆ, ਉਹਨੂੰ ਬਹਾਲਿਆਂ ਬਗੈਰ ਇਹ ਸ਼ਾਇਦ ਧੱਕਾ ਹੋਊਗਾ। ਤੇ ਤੁਸੀਂ ਦੋਹਰੇ ਵਿਚਾਰੋ, ਓਨਾ ਚਿਰ ਮੀਟਿੰਗ ਮੁਲਤਵੀ ਆ ਸੰਘੀ ਢਾਂਚੇ ਨਾਲ ਨਾਲ। ਜਿੱਦਣ ਪੰਜਾਬ ਵਾਲੇ ਅਨੰਦਪੁਰ ਸਾਹਿਬ ਦੇ ਮਤੇ ਦੇ ਨਾਂ ਹੇਠ ਅਧਿਕਾਰ ਵੱਧ ਮੰਗਦੇ ਸੀ ਵੀ ਸੂਬਿਆਂ ਨੂੰ ਵੱਧ ਅਧਿਕਾਰ ਦਿਓ, ਉਦਣ ਕਹਿੰਦੇ ਉਹ ਵੱਖਵਾਦੀ ਆ। ਹੁਣ ਤਾਮਿਲਨਾਡੂ ਵੀ ਕਹਿੰਦਾ, ਪੱਛਮੀ ਬੰਗਾਲ ਵਾਲੇ ਵੀ ਕਹਿੰਦੇ। ਤੁਹਾਡਾ ਤੁਸੀਂ ਤਾਂ ਸੂਬਿਆਂ ਦੇ ਅਧਿਕਾਰਾਂ ਨੂੰ ਖੋਹ ਕੇ, ਚਾਹੇ ਜੀਐਸਟੀ ਹੋਵੇ, ਚਾਹੇ ਬੋਲੀ ਦਾ ਮਸਲਾ ਹੋਵੇ, ਚਾਹੇ ਸਾਡੀ ਐਜੂਕੇਸ਼ਨ ਦਾ ਇਸ਼ੂ ਹੋਵੇ, ਚਾਹੇ ਖੇਤੀ ਨੀਤੀ ਦਾ ਸਵਾਲ ਹੋਵੇ, ਖੇਤੀ ਵੀ ਸੂਬਿਆਂ ਦਾ ਵਿਸ਼ਾ, ਪਾਣੀ ਵੀ ਸੂਬਿਆਂ ਦਾ ਵਿਸ਼ਾ, ਤੁਸੀਂ ਕੇਂਦਰੀਕਰਨ ਕਰ ਰਹੇ ਜੇ ਤੇ ਤੁਹਾਨੂੰ ਨੈਤਿਕ ਤੌਰ ਤੇ ਚਿੱਠੀ ਵਿੱਚ ਇਹ ਗੱਲ ਲਿਖਣ ਦਾ ਅਧਿਕਾਰ ਕੌਣ ਦਿੰਦਾ ਵੀ ਅਸੀਂ ਜੀ ਫੈਡਰਲ ਢਾਂਚੇ ਦਾ ਸਨਮਾਨ ਕਰਦੇ ਹਾਂ ਦੇਸ਼ ਦੇ ਦਾ? ਫਿਰ ਇਹਦੇ ਵਿੱਚ ਤਾਂ ਸਾਰੇ ਦੇਸ਼ ਦੇ ਕਈ ਸੂਬਿਆਂ ਦੇ ਕਿਸਾਨ ਨੇ, ਉਹ ਸਰਕਾਰਾਂ ਕਿਉਂ ਨਾ ਸ਼ਾਮਲ ਹੋਣ? ਹਾਂ, ਉਹ ਭਗਵੰਤ ਮਾਨ ਨੇ ਜਿਹੜੀ ਵਫਾਦਾਰੀ ਕਮਾਈ ਹੈ ਨਾ ਸ਼ੰਭੂਆਂ ਤੇ ਕਿਸਾਨਾਂ ਨੂੰ ਕੁੱਟ ਮਾਰ ਕੇ, ਉਹ ਉਹਦਾ ਹੇਜ ਭਾਲਦੇ ਵੀ ਨਹੀਂ ਤੇਰੇ ਨਾਲ ਆ ਅਸੀਂ।
ਸ਼ੰਭੂ ਤੇ ਖਨੌਰੀ ਦਾ ਅੱਜ ਵੀ ਤੁਹਾਡੀ ਸਟੇਜ ਲੱਗੀ ਸੀ, ਬਹੁਤਾਤ ਕਿਸਾਨ ਅੱਗੇ ਬੈਠੇ ਸੀ ਤੇ ਡੀਸੀ ਸਾਹਿਬਾਨ ਨੂੰ ਤੁਸੀਂ ਮਿਲਣ ਵਾਸਤੇ ਆਏ ਸੀ, ਡੀਸੀ ਸਾਹਿਬਾਨ ਤੇ ਮਿਲੇ ਨਹੀਂ ਤੇ ਤੁਹਾਡੀ ਤਲਖੀ ਵੀ ਲੱਗੀ ਥੋੜ੍ਹੀ ਜੀ ਪ੍ਰਸ਼ਾਸਨ ਦੇ ਨਾਲ। ਕੀ ਲੱਗਦਾ ਸੀ, ਕਾਰਨ ਕੀ ਲੱਗਦਾ? ਸ਼ੰਭੂ ਤੇ ਖਨੌਰੀ ਦਾ ਮਸਲਾ ਹੋਵੇ, ਕਿਸਾਨਾਂ ਦਾ ਮਸਲਾ ਹੋਵੇ, ਕਣਕਾਂ ਸੜੀਆਂ ਦਾ ਮਸਲਾ ਹੋਵੇ, ਗੜੇਮਾਰੀ ਦਾ ਮਸਲਾ ਹੋਵੇ ਤੇ ਡੀਸੀ ਸਾਹਿਬਾਨ ਤੁਹਾਨੂੰ ਮਿਲਣ ਵਾਸਤੇ ਵੀ ਨਹੀਂ ਆਏ?
ਹਾਂ, ਦੇਖੋ, ਇਹ ਤਾਂ ਨਲਾਇਕੀ ਹੈ ਨਾ ਅਫਸਰਸ਼ਾਹੀ ਦੀ। ਅਸੀਂ ਮੰਗ ਪੱਤਰ ਦੇਣਾ ਸੀ, ਕਿਸੇ ਵੇਲੇ ਡੀਸੀ ਨਾ ਵੀ ਅਵੇਲੇਬਲ ਹੋਵੇ, ਹੋਣਾ ਚਾਹੀਦਾ ਉਹਨੂੰ, ਤੇ ਉਹ ਅਗਲੇ ਕਹਿੰਦੇ ਵੀ ਫਿਰ ਏਡੀਸੀ ਜਨਰਲ ਬਰਾਬਰ ਹੀ ਹੁੰਦਾ, ਤੇ ਉਹ ਮੰਗ ਪੱਤਰ ਲੈ ਲਏ, ਚਲੋ ਕੋਈ ਇਤਰਾਜ਼ ਨਹੀਂ। ਪਰ ਜਦੋਂ ਤੁਹਾਡੀ ਤੁਹਾਡੀ ਸੀਆਈਡੀ ਕਰ ਰਹੇ ਵੀ ਡੀਸੀ ਆ ਰਹੇ ਨੇ, ਠੀਕ ਹੈ ਜੀ, ਤੇ ਫਿਰ ਕਿਉਂ ਨਾ ਆਉਣਾ, ਤੇ ਮਾੜੀ ਗੱਲ। ਔਰ ਜੋ ਕੋ ਤੁਸੀਂ ਡੀਸੀ ਸਾਹਿਬਾਂ ਨੂੰ ਬੋਲਦਿਆਂ ਦੇਖਿਆ, ਉਹਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਡੇ ਖੇਤਾਂ 'ਚ ਅੱਗ ਲੱਗੀ ਆ ਕਿ ਨਹੀਂ ਲੱਗੀ, ਮੁਆਵਜ਼ਾ ਕੀ ਹੋ ਸਕਦਾ। ਇਹ ਤੋਂ ਮੈਂ ਕਹਿੰਦਾ ਜਿਹੜੇ ਕਹਿੰਦਾ ਵੀ ਗੁੱਡ ਗਵਰਨੈਂਸ ਆ, ਉਹ ਕਹਿੰਦਾ ਵੀ ਅਸੀਂ ਲੋਕਾਂ ਦਾ ਵਿਕਾਸ ਕਰਾਂਗੇ, ਉਹਦੀ ਨਲਾਇਕੀ ਦੇਖ ਲਓ ਉਹਦੇ ਆਈਏਐਸ ਅਫਸਰਾਂ ਤੋਂ ਵੀ ਆਹ ਡੀਸੀ ਜਿਹੜੇ ਬੈਠੇ ਨੇ ਇਹ ਤਨਖਾਹਾਂ ਹੀ ਲੈ ਰਹੇ ਨੇ, ਉਹਨਾਂ ਨੂੰ ਕੁਝ ਵੀ ਪਤਾ ਨਹੀਂ ਜਨਤਾ ਬਾਰੇ।
ਸ਼ੰਭੂ ਤੇ ਖਨੌਰੀ ਦਾ ਭਰਪਾਈ ਕਿੱਦਾਂ ਕਰੋਗੇ? ਤੁਸੀਂ ਟਰਾਲੀਆਂ ਦੀ ਗੱਲਾਂ ਕਰਦੇ ਹੋ, ਏਸੀ ਉੱਥੋਂ ਚੱਲ ਗਏ, ਸਿਲੰਡਰ ਉੱਥੋਂ ਚੁੱਕੇ ਗਏ, ਬਹੁਤਾਤ ਜਿਹੜੇ ਰੈਣ ਬਸੇਰੇ ਬਣਾਏ ਸੀ ਉਹ ਢੱਠ ਜਾਂਦੇ ਉੱਥੋਂ, ਕਿੱਦਾਂ ਭਰਪਾਈ ਹੋਊ?
ਦੇਖੋ, ਜਿੱਥੋਂ ਤੱਕ ਸਰਕਾਰ ਦੀ ਭਰਪਾਈ ਦਾ ਸਵਾਲ ਹੈ, ਇਹ ਤਾਂ ਇਹਨਾਂ ਨੂੰ ਲੱਗੂਗਾ ਡੰਨ
ਸਰਕਾਰ ਨੂੰ
ਲਾਵਾਂਗੇ ਜੀ, ਇਹ ਤਾਂ ਲੋਕਾਂ ਦੇ ਜ਼ੋਰ ਨਾਲ ਲੱਗਣਾ। ਜਦੋਂ ਤੱਕ ਗਵਾਚਿਆਂ ਦਾ ਸਵਾਲ ਹੈ, ਪੰਜਾਬੀ ਹੈ, ਦੇਖੋ ਸਾਨੂੰ ਪੰਜਾਬੀਆਂ ਕੋ ਕਦੀ ਇਹ ਤਾਂ ਇਹੀ ਚਾਹਾਂਗੇ ਤੇ ਗਰਾਈਆਂ ਕਰਕੇ ਵੀ ਹੋ ਜਾਣਾ।
ਰਣਨੀਤੀ ਕੀ ਅਗਲੀ ਤੁਹਾਡੀ?
ਠੀਕ ਆ, ਹਾਂ, ਰਣਨੀਤੀ ਅੱਗੇ ਆ ਵੀ ਇਹ ਅੱਗੇ ਮੀਟਿੰਗਾਂ ਵਾ, ਆਉਣ ਵਾਲੇ ਸਮੇਂ ਵਿੱਚ ਦੋਵੇਂ ਫੋਰਮ ਵੱਡਾ ਮੋਰਚਾ ਸ਼ੰਭੂ ਵਾਲਾ ਛੇ ਨੂੰ ਆ ਸਾਡਾ ਜਬਰ ਵਿਰੋਧੀ।
ਫਿਰ ਬੈਠੋਗੇ ਉੱਥੇ ਕਿ ਇੱਕ ਦਿਨ ਵਾਸਤੇ ਆ?
ਹਾਂ, ਇੱਕ ਦਿਨ ਵਾਸਤੇ ਸ਼ੰਭੂ ਥਾਣੇ ਦਾ ਵਾ, ਸ਼ੰਭੂ ਥਾਣੇ ਦਾ ਘਿਰਾਓ ਕਰਨਾ। ਉਦੋਂ ਬਾਅਦ ਵੱਡਾ ਐਲਾਨ ਕੋਈ ਦੋਵੇਂ ਫੋਰਮ ਰਣਨੀਤੀ ਬਣਾ ਕੇ ਕਰਨਗੇ, ਤਾਂ ਫਿਰ ਇਹ ਇਹਨਾਂ ਨਾਲ ਫਿਰ ਜਿਹੜੇ ਮਸਲੇ ਸਾਡੇ ਉਹਨਾਂ ਦੇ ਹੱਲ ਵਾਸਤੇ ਕੋਈ ਕਰਾਂਗੇ, ਰਣਨੀਤੀ ਤਿਆਰ ਕਰਾਂਗੇ।
ਧੰਨਵਾਦ ਜੀ। Sarwan Singh Pandher ਸਾਡੇ ਨਾਲ ਸੀ, ਉਹਨਾਂ ਕਿਹਾ ਕਿ ਜਿਹੜੀ ਰਣਨੀਤੀ ਉਲੀਕੀ ਜਾਊਗੀ, ਛੇ ਤਰੀਕ ਨੂੰ ਇੱਕ ਵੱਡਾ ਪ੍ਰੋਗਰਾਮ ਆ ਜਿਹਦੇ 'ਚ ਥਾਣੇ ਦਾ ਘਿਰਾਓ ਆ, ਖਾਸ ਕਰਕੇ ਸ਼ੰਭੂ ਜਿੱਥੋਂ ਮੋਰਚਾ ਚੁੱਕਿਆ ਗਿਆ, ਖਨੌਰੀ ਤੋਂ ਮੋਰਚਾ ਚੁੱਕਿਆ ਗਿਆ, ਸ਼ੰਭੂ ਥਾਣੇ ਦਾ ਘਿਰਾਓ ਆ ਤੇ ਉੱਥੋਂ ਹੀ ਅਸੀਂ ਰਣਨੀਤੀ ਉਲੀਕਾਂਗੇ। ਹਾਂ, ਭਰਪਾਈ ਤੇ ਉਹ ਕਹਿੰਦੇ ਜਿਹੜੇ ਸ਼ੰਭੂ ਤੇ ਖਨੌਰੀ ਹੋਈ ਆ ਉਹ ਸਰਕਾਰ ਹੀ ਕਰੂਗੀ, ਥੋੜ੍ਹਾ ਜਿਹਾ ਸਮਾਂ ਇੰਤਜ਼ਾਰ ਕਰਨਾ ਪਊਗਾ, ਵੱਡੇ ਐਲਾਨ ਵੀ ਹੋ ਸਕਦੇ ਆ।